ਸਸੇ ਕਾਲ ਮਿੱਤਰੋ ਕਿਦਾਂ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਤੇ ਮੈਂ ਤ੍ਰਿਪੁਰਾ ਦੇ ਇਸ ਵਕਤ ਗੋਮਤੀ ਜ਼ਿਲ੍ਹਾ ਦੇ ਅਮਰਪੁਰਾ ਦੇ ਵਿੱਚ ਤੇ ਇੱਕ ਛੋਟਾ ਜਿਹਾ ਪਿੰਡ ਹੈ ਤੇ ਸਾਡੇ ਮਿੱਤਰ ਨੇ ਰਾਤ ਦਾ ਖਾਣਾ ਇਹਨਾਂ ਦੇ ਘਰ 'ਚ ਸੀ ਸਾਡਾ ਤੇ ਇਹਨਾਂ ਨੇ ਇੱਕ ਬੜਾ ਵਧੀਆ ਜਿਹੜਾ ਇੱਥੇ ਹੈਗਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਕਿ ਜਿਵੇਂ ਕਈ ਬੰਦਿਆਂ ਕੋਲ ਆਪਣੇ ਜ਼ਮੀਨ ਨਹੀਂ ਹੁੰਦੀ ਤਾਂ ਉਹ ਘਰਾਂ ਦੇ ਵਿੱਚ ਹੀ ਆਪਣਾ ਬਿਜ਼ਨਸ ਸ਼ੁਰੂ ਕਰ ਲੈਂਦੇ ਆ ਤਾਂ ਇਸ ਵੀਰ ਨੇ ਵੀ ਜਿਹੜਾ ਆਪਣਾ ਇੱਥੇ ਕਾਰੋਬਾਰ ਸ਼ੁਰੂ ਕੀਤਾ ਇਹ ਵੀਰ ਨੇ ਇੱਥੇ ਨਾ ਇਹ ਟੈਂਕੀਆਂ ਬਣਾਈਆਂ ਹੋਈਆਂ 1 2 3 4 5 6 7 8 8 ਕਟੈਂਕੀਆਂ ਆਈਆਂ ਜਿਹੜੀਆਂ ਆ ਗੋਲ-ਗੋਲ ਦੇਖ ਸਕਦੇ ਹੋਗੇ ਤੇ ਇਹਨਾਂ ਦੇ ਵਿੱਚ ਇਹ ਵੀਰ ਮੱਛੀਆਂ ਪਾਲਦਾ ਅਲੱਗ-ਅਲੱਗ ਨਸਲ ਦੀਆਂ ਜਿਵੇਂ ਉਹ ਕਿਸੇ ਮੰਗੂਰ ਕਿਸੇ ਕੋਈ ਹੁਣ ਮੈਨੂੰ ਤਾਂ ਬੜੇ ਨਾਮ ਨਹੀਂ ਪਤਾ ਮੱਛੀਆਂ ਦੇ ਤੇ ਇਸ ਤਰ੍ਹਾਂ ਦੀਆਂ ਮੱਛੀਆਂ ਜਿਹੜਾ ਵੀਰ ਇੱਥੇ ਪਾਲਦਾਗਾ ਇਹ ਵੀਰ ਕਹਿੰਦਾ ਵੀ ਇਹ ਮੱਛੀਆਂ ਤੋਂ ਮੈਂ ਇਸ ਸਾਲ ਆਮਦਨ ਸ਼ੁਰੂ ਕੀਤੀ ਹੈ ਤੇ 1 ਸਾਲ ਹੋ ਗਿਆ ਸ਼ੁਰੂ ਕੀਤਿਆਂ ਨੂੰ ਤੇ ਦੇਖ ਸਕਦੇ ਹੋ ਕਿ ਇਹ ਨਾ ਬੜਾ ਵਧੀਆ ਪ੍ਰੋਜੈਕਟ ਹੈ ਥੋੜੀ ਜਗ੍ਹਾ ਦੇ ਵਿੱਚ ਹੀ ਜਿਹੜਾ ਹੈਗਾ ਘਰ ਦੇ ਵਿੱਚ ਹੀ ਵਧੀਆ ਕਾਰੋਬਾਰ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਜਿਵੇਂ ਕਈ ਵੀਰ ਆਪਣੇ ਕਿਸਾਨੀ ਦੇ ਨਾਲ-ਨਾਲ ਜਿਹੜਾ ਆਪਾਂ ਸਾਹ ਇੱਕ ਧੰਦਾ ਇਹ ਆਪਾਂ ਵੀ ਸ਼ੁਰੂ ਕਰ ਸਕਦੇ ਹਾਂ ਪਿੰਡਾਂ ਦੇ ਵਿੱਚ ਆਮ ਹੀ ਤੇ ਪੰਜਾਬ ਦੇ ਕਈ ਥਾਵਾਂ ਤੇ ਜਿਹੜਾ ਹੈਗਾ ਇਹ ਪ੍ਰੋਜੈਕਟ ਸ਼ੁਰੂ ਵੀ ਹੋਏ ਹੈਗੇ ਪਰ ਹਜੇ ਇਹ ਬਹੁਤੇ ਥਾਵਾਂ ਤੇ ਪ੍ਰੋਜੈਕਟ ਸ਼ੁਰੂ ਨਹੀਂ ਹੋਏ ਤਾਂ ਜਿਵੇਂ ਇਹ ਜਿਹੜੇ ਕੁੰਡ ਬਣਾਏ ਇਹਨਾਂ ਨੇ ਅਲੱਗ-ਅਲੱਗ ਚ ਤਰ੍ਹਾਂ ਦੀਆਂ ਮੱਛੀਆਂ ਚ ਇਹਨਾਂ ਨੇ ਰੱਖੀਆਂ ਹੋਈਆਂ ਗਈਆਂ ਦੀ ਆ ਇੱਕ ਚੌਰਸ ਕੁੰਡਾ ਜਮੇ ਤੇ ਇਹ ਕੀ ਕਰਦੇ ਆ ਇੱਕ ਨਾ ਬੜਾ ਟਰੈਡੀਸ਼ਨਲ ਜਾਨ ਰਵਾਇਤੀ ਤਰੀਕਾ ਵਰਤਦੇ ਹੈਗੇ ਮੱਛੀ ਪਾਲਣ ਲਈ ਜਿਵੇਂ ਆਹ ਜੜੀ ਬੂਟੀ ਦੀ ਹੈ ਇਹ ਆਪਣੇ ਆਪ ਹੀ ਛਪੜਾ ਚ ਹੁੰਦੀ ਹੈਗੀ ਤੇ ਇਹ ਕੀ ਕਰਦੇ ਆ ਕਿ ਇਹ ਜੜੀ ਬੂਟੀ ਨੂੰ ਇਹ ਕੁੰਡ ਦੇ ਵਿੱਚ ਸੁੱਟ ਦਿੰਦੇ ਆ ਤਾਂ ਕਿ ਜਿਹੜੀ ਮੱਛੀ ਆ ਉਹ ਕੁਦਰਤੀ ਤੌਰ ਤੇ ਪਲ ਸਕੇ ਤੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਖੁਰਾਕ ਵੀ ਪਾਉਂਦੇ ਰਹਿੰਦੇ ਹੈਗੇ ਤੇ ਬਾਕੀ ਉਹ ਵੀਰ ਨੂੰ ਆਪਾਂ ਪੁੱਛ ਲੈਣੇ ਹੈਗੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ हेलो सर गुड मॉर्निंग गुड मॉर्निंग कैसे हो आप? आप हिंदी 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 जानते हो थोड़ा जानता है थोड़ा जानता है ठीक हाँ। है कब शुरू किया आपने 2023 तो में में एक साल हो गया हाँ एक साल हुआ तो कितना मछली डालते तो हो एक, एक टैंक में टैंक में मैंने डाल दिया 1200 1200 1200 1200 ओके तो ये आमदनी कितनी हो जाती है इसकी जी ये तो मैंने अभी तक शुरू किया ना इसलिए आमदनी आय ये क्या कहते लाभ बाय इनकम अभी तक मैंने क्या शुरू नहीं किया शुरू किया ठीक तो इनकम कितना आएगा ये अभी तक पता नहीं है ओके तो ये इसमें अलग-अलग टैंकों में अलग-अलग मछली है आ, ओ चार पांच पांच चार, चार टैंक की फोर टैंक की में अलग अलग ये एक्स साइज के और दूसरा है अलग अलग मछलियाँ है ओके okay, ठीक है तो ये कितना खर्चा आ गया कॉस्ट कितनी आई बनवाने में बनना में थ्री लाख फिफ्टी थाउजेंड साढ़े हाँ, तीन लाख रुपया साढ़े तीन लाख एक्सपेंड किया और मछली डालना से ये आ, थाउजेंड एक्सपेंड किया यानी कि मन को मित्रों पौने के चार ट्वेंटी थ्री एक साल हो गया हाँ, एक साल हुआ तो कितना मछली डाल तो है एक टैंक में टैंक में मैंने डाल दिया बारह सौ बारह सौ बारह सौ ट्वेल्व हंड्रेड ट्वेल्व हंड्रेड ओके तो ये आमदन कितनी हो जाती है इसकी ये तो मैंने अभी तक शुरू किया ना इसलिए आमदनी आय ये किया बोलते है लाभ इनकम अभी तक ए, क्या शुरू तो नहीं किया शुरू किया ठीक तो इनकम कितना आएगा ये अभी तक पता नहीं है ओके तो ये इसमें तेंक, अलग अलग टैंकों में अलग अलग है पाँच पाँच चार पांच पांच चार टैंकी फोर टैंकी में अलग अलग ये एक साइज के और दूसरा है ये अलग अलग मछलियाँ है ओके ठीक है तो ये कितना खर्चा आ गया कॉस्ट कितनी आई बनवाने में ਬੰਨਾ ਮਾਮੇ 350000 3.5 ਲੱਖ ਰੁਪਇਆ ਹਾਂ 3.5 ਲੱਖ ਐਕਸਪੈਂਡ ਕੀਤਾ ਉਹ ਮੈਂ ਮਾਰਸ਼ਲੀ ਦਾਲਨਾ ਸੇ ਇਹ 20 25 100000 ਐਕਸਪੈਂਡ ਕੀਆ ਜਣ ਕਿ ਮਨ ਕੋ ਮਿੱਤਰੋ ਪੌਣੀ ਕ 4 ਲੱਖ ਰੁਪਇਆ ਦਾ ਖਰਚਾ ਆ ਇਹ ਤੇ ਵਧੀਆ ਆਮਦਨ ਸਹਾਇਕ ਤੰਦਾ ਹੈਗਾ ਕਿਸਾਨੀ ਦੇ ਨਾਲ ਨਾਲ ਤੇ ਜਿਵੇਂ ਇਹ ਵੀਰ ਵੀ ਹੈਗੇ ਆ ਇੱਥੇ ਕਰਦੇ ਨੇ ਤੇ ਇਹ ਕਹਿੰਦੀ ਵੀ ਸਾਲ ਖੁਆ ਸ਼ੁਰੂ ਕੀਤਾ ਇਹਨੂੰ ਤੇ ਹੁਣ ਜਿਹੜੀ ਆਮਦਨੀ ਸ਼ੁਰੂ ਹੋ ਜੂਗੀ ਇਸ ਸਾਲ ਇਹਨਾਂ ਨੂੰ ਤੇ ਆਪਾਂ ਵੀ ਮਿੱਤਰੋ ਪੰਜਾਬ ਦੇ ਵਿੱਚ ਜਿਹੜਾ ਹੈਗਾ ਖੇਤੀ ਨਾਲੇ ਸਹਾਇਤਾ ਨਾਲ ਕਰ ਸਕਦੇ ਆ। ਸੋ ਹੋਰ ਵੀਡੀਓਜ਼ ਨਾਲ ਜਲਦੀ